ਐਮਐਸਪੀ ਦਾ ਗਰੰਟੀ ਕਾਨੂੰਨ ਲਾਗੂ ਕਰੋ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲਾਗੂ ਕਰੋ। ਡੱਲੇਵਾਲ ਦੀ ਜਾਨ ਬਚਾਉਣ ਲਈ ਪੂਰੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ। ਨਵਾਂ ਮੰਡੀਕਰਨ ਸੋਧ ਬਿੱਲ ਵਾਪਸ ਲਓ। ਨਵਾਂ ਮੰਡੀਕਰਨ ਸੇਵਾ ਬਿੱਲ ਵਾਪਸ ਲਓ।
ਤਸਵੀਰਾਂ ਗੁਰਦਾਸਪੁਰ ਦੇ ਪੁੱਡਾ ਗਰਾਊਂਡ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋਗੇ ਵੱਡੇ ਪੱਧਰ ਦੇ ਉੱਪਰ ਕਿਸਾਨ ਜਿਹੜੇ ਆਪਣੇ ਟਰੈਕਟਰ ਲੈ ਕੇ ਸੜਕਾਂ ਦੇ ਉੱਪਰ ਉਤਰੇ ਹੋਏ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਮਹਿਲਾਵਾਂ ਵੀ ਇਸ ਟਰੈਕਟਰ ਮਾਰਚ ਦੇ ਵਿੱਚ ਟਰੈਕਟਰ ਲੈ ਕੇ ਸ਼ਾਮਲ ਹੋਈਆਂ ਨੇ। ਸੋ ਤਸਵੀਰਾਂ ਨੇ ਇਹ ਪੁੱਡਾ ਗਰਾਊਂਡ ਦੀਆਂ, ਗੁਰਦਾਸਪੁਰ ਦੀਆਂ, ਜਿੱਥੇ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਕਿਸਾਨ ਅੱਜ ਟਰੈਕਟਰ ਮਾਰਚ ਕਰਨਗੇ। ਇਹ ਟਰੈਕਟਰ ਮਾਰਚ ਪੁੱਡਾ ਗਰਾਊਂਡ ਤੋਂ ਸ਼ੁਰੂ ਹੋ ਕੇ ਕਾਹਨੂੰਵਾਨ ਚੌਂਕ ਦੇ ਵਿੱਚ ਜਿਹੜਾ ਉਹ ਖਤਮ ਹੋਇਆ। ਕਿਸਾਨਾਂ ਦਾ ਇਸ ਮੌਕੇ ਦੇ ਉੱਪਰ ਕਹਿਣਾ ਹੈਗਾ ਕਿ ਜੋ 14 ਫਰਵਰੀ ਤਰੀਕ ਕੇਂਦਰ ਸਰਕਾਰ ਦੇ ਵੱਲੋਂ ਦਿੱਤੀ ਗਈ ਹੈਗੀ, ਉਹ ਬਹੁਤ ਦੂਰ ਹੈਗੀ। ਸੋ ਉਸ ਨੂੰ ਨਜ਼ਦੀਕ ਕੀਤਾ ਜਾਵੇ ਜਾਂ ਸਰਕਾਰ ਪਹਿਲਾਂ ਮੀਟਿੰਗ ਕਰੇ, ਕਿਉਂਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖਦੇ ਹੋਏ ਸਰਕਾਰ ਨੂੰ ਅਜਿਹਾ ਕਰਨਾ ਚਾਹੀਦਾ ਹੈ। ਅਤੇ ਜਦੋਂ ਤੱਕ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਲੈਂਦੀ, ਉਦੋਂ ਤੱਕ ਇਹ ਧਰਨੇ ਪ੍ਰਦਰਸ਼ਨ ਕਿਸਾਨਾਂ ਦੇ ਇਸੇ ਤਰ੍ਹਾਂ ਜਾਰੀ ਰਹਿਣਗੇ। 2020-21 ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਗਈਆਂ ਸੀ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਦੂਜੇ ਪਾਸੇ ਕੇਂਦਰ ਸਰਕਾਰ ਦੁਬਾਰਾ ਫੇਰ ਉਹਨਾਂ ਤਿੰਨ ਖੇਤੀ ਕਾਨੂੰਨਾਂ ਨੂੰ ਇੱਕ ਖੇਤੀ ਡਰਾਫਟ ਦੇ ਰੂਪ ਦੇ ਵਿੱਚ ਵਾਪਸ ਲੈ ਕੇ ਆਉਣ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈਗੀ। ਸਾਰੀਆਂ ਹੀ ਮੰਗਾਂ ਨੂੰ ਲੈ ਕੇ ਜਿਹੜਾ ਕਿਸਾਨਾਂ ਦੇ ਵਿੱਚ ਜਿਹੜਾ ਰੋਸ ਉਹ ਪਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋਗੇ ਕਿ ਕਿਸਾਨ ਇੱਕ ਵਾਰ ਫੇਰ 26 ਜਨਵਰੀ ਨੂੰ ਆਪਣੇ ਟਰੈਕਟਰ ਲੈ ਕੇ, ਆਪਣੇ ਹੋਰ ਸਾਧਨ ਲੈ ਕੇ ਸੜਕਾਂ ਦੇ ਉੱਪਰ ਉਤਰੇ ਹੋਏ ਨੇ। ਕਿਸਾਨਾਂ ਦਾ ਇਹ ਪ੍ਰਦਰਸ਼ਨ ਕੇਂਦਰ ਅਤੇ ਰਾਜ ਸਰਕਾਰਾਂ ਦੇ ਖਿਲਾਫ ਹੈ। ਸੋ ਖਨੌਰੀ ਅਤੇ ਸ਼ੰਭੂ ਬਾਰਡਰ ਤੋਂ ਵੀ ਜਿਹੜੀ ਵੱਡੇ ਪੱਧਰ ਦੇ ਉੱਪਰ ਟਰੈਕਟਰ ਮਾਰਚ ਕੀਤੇ ਗਏ ਨੇ। ਵੱਡੇ ਪੱਧਰ ਦੇ ਉੱਪਰ ਕਿਸਾਨ ਟਰੈਕਟਰ ਮਾਰਚਾਂ ਦੇ ਵਿੱਚ ਸ਼ਾਮਲ ਹੋਏ। ਇਸ ਤੋਂ ਇਲਾਵਾ ਦੇਸ਼ ਭਰ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਤਾਮਿਲਨਾਡੂ, ਕੇਰਲਾ, ਕਿਸੇ ਵੀ ਸੂਬੇ ਦੀ ਗੱਲ ਕਰੀਏ ਤਾਂ ਹਰ ਇੱਕ ਸੂਬੇ ਦੇ ਵਿੱਚ ਇਹ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ ਜਿਹੜਾ ਇਸ ਕਿਸਾਨ ਅੰਦੋਲਨ ਨੂੰ ਸਹਿਯੋਗ ਮਿਲ ਰਿਹਾ ਹੈਗਾ, ਲੋਕ ਆਪ ਮੁਹਾਰੇ ਜਿਹੜਾ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਜਿਸ ਤਰ੍ਹਾਂ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਪੰਜਾਬ ਬੰਦ ਦੀ ਕਾਲ ਵੱਡੇ ਪੱਧਰ ਦੇ ਉੱਪਰ ਸਫਲ ਹੋਈ ਸੀਗੀ, ਤਾਂ ਹੁਣ ਇੱਕ ਤਰੀਕੇ ਨਾਲ ਪੰਜਾਬ ਦੁਬਾਰਾ ਫੇਰ ਲਾਮਬੰਦ ਹੁੰਦਾ ਹੋਇਆ ਨਜ਼ਰ ਆ ਰਿਹਾ ਹੈਗਾ। ਅਤੇ ਦੂਜੇ ਪਾਸੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਗੱਲ ਕਰੀਏ ਤਾਂ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਵੀ ਜਿਹੜੀ ਉਹ ਹੋਣ ਜਾ ਰਹੀ ਹੈਗੀ ਕਿ ਐਮਐਮ ਅਤੇ ਐਸਕੇਐਮ ਨਾਨ ਪੋਲੀਟੀਕਲ ਦੇ ਨਾਲ ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਹੋਣੀ ਹੈ। ਲੱਗਦਾ ਹੈ ਕਿ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੋਣ ਤੋਂ ਪਹਿਲਾਂ ਕਿਸਾਨਾਂ ਦੇ ਵਿੱਚ ਆਪਸੀ ਏਕਤਾ ਜਿਹੜੀ, ਆਪਸੀ ਭਾਈਚਾਰਕ ਸਾਂਝ ਹੈ ਜਿਹੜੀ, ਉਹ ਕਾਇਮ ਹੋ ਜਾਵੇਗੀ, ਤਾਂ ਜੋ ਕੇਂਦਰ ਸਰਕਾਰ ਦੇ ਅੱਗੇ ਜਿਹੜੀਆਂ ਆਪਣੀਆਂ ਮੰਗਾਂ ਕਿਸਾਨ ਰੱਖ ਸਕਣ ਅਤੇ ਉਹਨਾਂ ਮੰਗਾਂ ਦੇ ਉੱਪਰ ਜਿਹੜਾ ਕੇਂਦਰ ਸਰਕਾਰ ਨੂੰ ਝੁਕਾਇਆ ਜਾ ਸਕੇ, ਕੇਂਦਰ ਸਰਕਾਰ ਉਹਨਾਂ ਮੰਗਾਂ ਨੂੰ ਲਾਗੂ ਕਰੇ। ਭਾਵੇਂ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਸਹਿਮਤੀ ਵਾਲੀਆਂ ਨੇ, ਕਿਉਂਕਿ 2021-22 ਦੇ ਸਮੇਂ ਜਿਹੜਾ ਕਿਸਾਨ ਅੰਦੋਲਨ ਹੋਇਆ, ਉਸ ਦੌਰਾਨ ਕਿਸਾਨਾਂ ਦੇ ਵੱਲੋਂ ਜਿਹੜੀਆਂ ਆਪਣੀਆਂ ਰਹਿੰਦੀਆਂ ਮੰਗਾਂ ਸੀ ਉਹ ਕਿਸਾਨ ਪੈਂਡਿੰਗ ਛੱਡ ਕੇ ਆਏ ਸੀਗੇ, ਅੰਦੋਲਨ ਖਤਮ ਕਰਕੇ ਨਹੀਂ ਆਏ ਸੀਗੇ। ਸੋ ਉਹਨਾਂ ਮੰਗਾਂ ਦੇ ਉੱਪਰ ਹੁਣ ਜਿਹੜਾ ਸ਼ੰਭੂ ਖਨੌਰੀ ਦੇ ਉੱਪਰ ਮੋਰਚਾ ਚੱਲ ਰਿਹਾ ਹੈਗਾ, ਸੋ ਉਸੇ ਦੇ ਤਹਿਤ ਜਿਹੜਾ ਹੁਣ ਪੰਜਾਬ ਭਰ ਦੇ ਵਿੱਚ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਅਤੇ ਹੋਰ ਇੱਕ ਨਵੀਂ ਮੰਗ ਜਿਹੜੀ ਇਸ ਦੇ ਵਿੱਚ ਐਡ ਕੀਤੀ ਜਾ ਸਕਦੀ ਹੈਗੀ, ਇਹ ਚੰਡੀਗੜ੍ਹ ਦੇ ਵਿੱਚ ਸ਼ਾਇਦ ਇਹਨਾਂ ਗੱਲਾਂ ਦੇ ਉੱਪਰ ਸਹਿਮਤੀ ਜਿਹੜੀ ਉਹ ਬਣ ਸਕਦੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਜ਼ਿਲ੍ਹਾ ਗੁਰਦਾਸਪੁਰ ਦੀਆਂ, ਜਿੱਥੇ ਕਿਸਾਨਾਂ ਨੇ ਇੱਕ ਵਾਰ ਫੇਰ ਤੋਂ 26 ਜਨਵਰੀ ਨੂੰ ਵੱਡੇ ਪੱਧਰ ਦੇ ਉੱਪਰ ਆਪਣੇ ਟਰੈਕਟਰ ਜਿਹੜੇ ਉਹ ਘਰਾਂ ਤੋਂ ਬਾਹਰ ਕੱਢੇ ਨੇ ਤੇ ਸਰਕਾਰ ਦੇ ਖਿਲਾਫ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਜ਼ਾਹਿਰ ਕੀਤਾ ਹੈਗਾ। ਸੋ ਕਿਸਾਨਾਂ ਦੀ ਜਿਹੜੀ ਉਹ ਮੰਗ ਹੈਗੀ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਖੇਤੀ ਕਾਨੂੰਨ ਨੇ ਜਾਂ ਫਿਰ MSP ਦੀ ਕਾਨੂੰਨੀ ਗਰੰਟੀ ਹੈ, ਉਹ ਸਾਰੀਆਂ ਚੀਜ਼ਾਂ, ਕਿਸਾਨਾਂ ਦੇ ਕਰਜ਼ੇ ਮਾਫ ਹੋਣੇ, ਇਹ ਸਾਰੀਆਂ ਚੀਜ਼ਾਂ ਵੱਲ ਸਰਕਾਰ ਜਿਹੜੀ ਉਹ ਗੌਰ ਜ਼ਰੂਰ ਕਰੇ। ਸੋ ਦੇਖ ਸਕਦੇ ਹੋ ਵੱਡੇ ਪੱਧਰ ਦੇ ਉੱਪਰ ਟਰੈਕਟਰ ਇਸ ਮਾਰਚ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋਏ ਨੇਗੇ। ਸੋ ਵੀਡੀਓ ਨੂੰ ਤੁਸੀਂ ਜਿਹੜਾ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤਾਂ ਜੋ ਹੋਰ ਲੋਕਾਂ ਤੱਕ ਵੀ ਜਿਹੜੀ ਜਾਣਕਾਰੀ ਆ ਉਹ ਵੱਧ ਤੋਂ ਵੱਧ ਪਹੁੰਚ ਸਕੇ ਅਤੇ ਹੋਰ ਲੋਕ ਚੈਨਲ ਦੇ ਨਾਲ ਜੁੜ ਸਕਣ, ਤਾਂ ਜੋ ਆਉਣ ਵਾਲੇ ਦੌਰ ਦੇ ਵਿੱਚ, ਸਮੇਂ ਦੇ ਵਿੱਚ ਕਿਸਾਨ ਅੰਦੋਲਨ ਦੀ ਰੂਪ ਰੇਖਾ, ਹੋਰ ਜਾਣਕਾਰੀਆਂ ਜਿਹੜੀਆਂ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦਿਆਂ ਰਹਾਂਗੇ ਕਿ ਕੀ ਕੁਝ ਜਿਹੜਾ ਅੰਦੋਲਨ ਕਿੱਥੇ ਤੱਕ ਕਦਮ ਅੰਦੋਲਨ ਨੇ ਆਪਣੇ ਵਧਾਏ ਨੇ।
ਅਸੀਂ ਅੱਜ ਦਾ ਸੰਯੁਕਤ ਕਿਸਾਨ ਮੋਰਚੇ ਦਾ ਟਰੈਕਟਰ ਮਾਰਚ ਐਸ ਲੋਕਲ ਪੱਧਰ ਤੇ ਅਸੀਂ ਕਰ ਰਹੇ ਹਾਂ। ਇਸੇ ਤਰ੍ਹਾਂ ਸਾਰਿਆਂ ਸ਼ਹਿਰਾਂ ਵਿੱਚ ਹੋ ਰਿਹਾ ਵਾ, ਦੀਨਾਨਗਰ, ਦਰਾਂਗਲੇ, ਇੱਧਰ ਧਾਰੀਵਾਲ, ਕਲਾਨੌਰ, ਹਰ ਪਾਸੇ ਹੋ ਰਿਹਾ ਵਾ। ਅਸੀਂ ਇੱਥੋਂ ਹੁਣ ਦਾਣਾ ਮੰਡੀ ਆਹ ਜਿਹੜੀ ਹੈਗੀ ਆ ਪੁੱਡਾ ਗਰਾਊਂਡ, ਇੱਥੇ ਇਕੱਠੇ ਹੋਏ ਆ ਬਬਰੀ ਚੌਂਕ ਨੇੜੇ। ਇੱਥੋਂ ਕਾਹਨੂੰਵਾਨ ਚੌਂਕ ਜਾਵਾਂਗੇ, ਕਾਹਨੂੰਵਾਨ ਚੌਂਕ ਤੋਂ ਐਸਡੀ ਕਾਲਜ, ਤਿਬੜੀ ਚੌਂਕ, ਹਨੂੰਮਾਨ ਚੌਂਕ, ਅੱਗੇ ਜਹਾਜ਼ ਚੌਂਕ, ਜਹਾਜ਼ ਚੌਂਕ ਤੋਂ ਪੁਰਾਣੀ ਦਾਣਾ ਮੰਡੀ, ਫਿਰ ਇੱਧਰ ਨੂੰ ਪੰਚਾਇਤ ਭਵਨ ਵੱਲ ਨੂੰ ਡੀਸੀ ਦੀ ਕੋਠੀ, ਐਸਐਸਪੀ ਦੀ ਕੋਠੀ ਤੇ ਉਹ ਰਵਿਦਾਸ ਚੌਂਕ, ਉੱਥੋਂ ਡਾਕਖਾਨਾ ਚੌਂਕ, ਫਿਰ ਕਾਹਨੂੰਵਾਨ ਚੌਂਕ ਆ ਕੇ ਇਹ ਮੁੜ ਕੇ ਸਮਾਪਤ ਕਰਾਂਗੇ। ਇਹ ਲੰਬਾ ਰੂਟ ਆ ਸਾਡਾ, ਪਰ ਸ਼ਹਿਰ ਸਾਰਾ ਅਸੀਂ ਕਵਰ ਕਰਾਂਗੇ। ਅਸੀਂ ਕਿਸੇ ਨੂੰ
ਟਰੈਕਟਰ ਮਾਰਚ ਦੀ ਲੋੜ ਕਿਉਂ, ਜਦਕਿ ਸਰਕਾਰ ਵੱਲੋਂ ਨਿਯੋਤਾ ਦਿੱਤਾ ਗਿਆ ਹੈ 12 ਫਰਵਰੀ ਦਾ?
ਨਹੀਂ, ਸਰਕਾਰ ਨੇ ਜਿਹੜਾ 14 ਫਰਵਰੀ ਦਾ ਸੁਨੇਹਾ ਦਿੱਤਾ ਵਾ ਉਹ ਗਲਤ ਵਾ, ਬਹੁਤ ਦੂਰ ਵਾ, ਪਰ ਉਹਦੇ 'ਚ ਜ਼ਰੂਰੀ ਲਾਜ਼ਮੀ ਨਹੀਂ ਵੀ ਉਹ ਗੱਲਾਂ ਮੰਨ ਲੈਣ।
14।
ਉਹਨਾਂ ਨੂੰ ਪਹਿਲਾਂ ਹੀ ਅਨਾਉਂਸ ਕਰ ਦੇਣਾ ਸੀ, ਉਹਨਾਂ ਨੂੰ ਕਿਹੜਾ ਪਹਿਲਾਂ ਪਤਾ ਨਹੀਂ ਸੀ ਮੰਗਾਂ ਦਾ। ਇਸ ਲਈ ਸਾਡੀ ਮੁੱਖ ਮੰਗ ਵਾ ਵੀ ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ ਕਣਕ ਫਸਲ ਦੀ ਖਰੀਦ ਦੀ ਕਾਨੂੰਨੀ ਗਰੰਟੀ ਕੀਤੀ ਜਾਵੇ, ਸਰਕਾਰ ਆਪ ਖਰੀਦੇ। ਪ੍ਰਾਈਵੇਟ ਮੰਡੀਆਂ ਨੂੰ ਨਹੀਂ ਅਸੀਂ ਵਿੱਚ ਵਾੜਨਾ ਚਾਹੁੰਦੇ। ਇਹਨਾਂ ਨੇ ਹੁਣ ਇੱਕ ਨਵਾਂ ਮੰਡੀਕਰਨ ਸੇਵਾ ਕਾਨੂੰਨ ਲਿਆਂਦਾ ਵਾ, ਉਹ ਅਸੀਂ ਕਿਸੇ ਤਰ੍ਹਾਂ ਵੀ ਬਰਦਾਸ਼ਤ ਨਹੀਂ ਕਰ ਸਕਦੇ। ਉਹ ਉਹੀ ਕਾਲੇ ਕਾਨੂੰਨ ਨੇ ਜਿਹੜੇ ਅਸੀਂ ਕਾਲੇ ਕਾਨੂੰਨ ਪਹਿਲਾਂ ਰੱਦ ਕੀਤੇ ਨੇ, ਇਸ ਲਈ ਉਹ ਬਰਦਾਸ਼ਤ ਨਹੀਂ, ਉਹਨੂੰ ਫੌਰੀ ਤੌਰ 'ਤੇ ਰੱਦ ਕਰਨਾ ਚਾਹੀਦਾ ਵਾ। ਬਿਜਲੀ ਸੋਧ ਬਿੱਲ 2020 ਰੱਦ ਕਰਨਾ ਚਾਹੀਦਾ ਵਾ। ਮਜ਼ਦੂਰਾਂ ਦੀਆਂ
ਡੱਲੇਵਾਲ ਸਾਹਿਬ ਦੀ ਤਬੀਅਤ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅਸੀਂ ਚਾਹੁੰਦੇ ਹਾਂ, ਡੱਲੇਵਾਲ ਦੀ ਸਿਹਤ ਬਹੁਤ ਖਰਾਬ ਆ, 2 ਮਹੀਨੇ ਵਰਤੇ ਹੈਗੇ ਬੈਠੇ ਨੂੰ, ਮਰਨ ਵਰਤੇ ਬੈਠੇ ਆ। ਉਹਨਾਂ ਨੂੰ 14 ਤਰੀਕ ਦਿੱਤੀ ਆ, ਬਹੁਤ ਲੰਬੀ ਆ। ਪਹਿਲਾਂ ਗੱਲਬਾਤ ਕਰਨੀ ਚਾਹੀਦੀ ਆ ਤੇ ਗੱਲਬਾਤ ਕਰਕੇ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਸਿਰਫ ਗੱਲਬਾਤ ਦਾ ਸਾਨੂੰ ਮਸਲਾ ਨਹੀਂਗਾ ਕੋਈ। ਗੱਲਾਂ ਕਿਉਂ ਨਾ ਸਾਡੀਆਂ ਮੰਨੀਆਂ ਜਾਣ, ਸਾਡੀਆਂ ਮੰਗਾਂ ਕਿਉਂ ਨਾ ਮੰਨੀਆਂ ਜਾਣ? ਉਹ ਮੰਗਾਂ ਸਾਰੀਆਂ ਮੰਨਣੀਆਂ ਚਾਹੀਦੀਆਂ ਨੇ। ਅਸੀਂ ਸਿਰਫ ਕਿਸਾਨਾਂ ਵਾਸਤੇ ਨਹੀਂ ਲੜਦੇ, ਅਸੀਂ ਬੇਰੁਜ਼ਗਾਰੀ ਵਾਸਤੇ ਲੜਦੇ ਹਾਂ। ਕਹਿੰਦੇ ਬੇਰੁਜ਼ਗਾਰੀ ਭੱਤਾ ਦਿਓ ਜਾਂ ਬੇਰੁਜ਼ਗਾਰੀ ਦੂਰ ਕਰੋ, ਹਰ ਇੱਕ ਨੂੰ ਰੁਜ਼ਗਾਰ ਦੀ ਗਰੰਟੀ ਕਰੋ, ਮੌਲਿਕ ਅਧਿਕਾਰਾਂ 'ਚ ਸ਼ਾਮਲ ਕਰੋ ਰੁਜ਼ਗਾਰ ਨੂੰ, ਮਹਿੰਗਾਈ ਰੋਕੋ। ਨਾਲ ਅਸੀਂ ਚਾਹੁੰਦੇ ਹਾਂ ਜਿਹੜਾ ਮਨਰੇਗਾ ਦਾ ਮਜ਼ਦੂਰ ਵਾ, ਹਰ ਇੱਕ ਨੂੰ ਸਾਰਾ ਸਾਲ ਕੰਮ ਦਿਓ ਤੇ ਘੱਟੋ ਘੱਟ 600 ਰੁਪਇਆ ਦਿਹਾੜੀ ਦਿਓ ਤੇ ਹਰੇਕ ਸ਼ਹਿਰ ਦੇ ਇਸ ਦੇਸ਼ ਦੇ ਨਿਵਾਸੀ ਨੂੰ, ਚਾਹੇ ਮਜ਼ਦੂਰ ਵਾ, ਦੁਕਾਨਦਾਰ ਵਾ, ਕਿਸਾਨ ਵਾ, ਔਰਤ ਵਾ, ਮਰਦ ਵਾ, ਹਰ ਇੱਕ ਨੂੰ ਬੁਢਾਪਾ ਪੈਨਸ਼ਨ 10,000 ਰੁਪਇਆ ਦਿੱਤੀ ਜਾਵੇ।
ਲੱਗਦਾ ਕਿ ਸਾਰੀਆਂ ਕਿਸਾਨੀ ਜਥੇਬੰਦੀਆਂ ਇੱਕ ਮੰਚ ਤੇ ਆ ਗਈਆਂ।
ਸਾਰੀਆਂ ਮੰਚ ਆ ਗਈਆਂ ਨੇ ਅੱਜ ਵੀ, ਤੇ ਇਹ ਅੱਜ ਤੇ ਵੱਖੋ ਕਰ ਰਹੀਆਂ ਨੇ। 8 ਤਰੀਕ ਨੂੰ ਏਕਤਾ ਉਸਾਰਨੀ ਆ। ਅੱਜ ਸਾਰੇ ਦੇਸ਼ ਵਿੱਚ ਝੰਡਾ ਮਾਰਚ ਹੋ ਰਿਹਾ।
14 ਫਰਵਰੀ ਦੇ ਵਿੱਚ ਜਿਹੜਾ ਗੈਪ ਹੈ, 20 ਦਿਨ ਪਿਆ ਹਜੇ, ਇਹਦੇ ਵਿੱਚ ਕੁਝ ਕੀਤਾ ਜਾਣਾ?
ਹਾਂ, ਕੀਤਾ ਜਾਣਾ 8 ਤਰੀਕ ਨੂੰ। ਅਸੀਂ ਆ ਹੁਣ 2 ਤਰੀਕ ਨੂੰ, 8 ਤਰੀਕ ਨੂੰ ਬਹੁਤ ਵੱਡਾ ਮੁਜ਼ਾਹਰੇ ਕਰ ਰਹੇ ਆ, ਮੈਂਬਰ ਪਾਰਲੀਮੈਂਟਾਂ ਦੇ ਘਰਾਂ ਦੇ ਸਾਹਮਣੇ ਧਰਨੇ ਦੇ ਰਹੇ ਆ ਸਾਰੇ ਦੇਸ਼ ਵਿੱਚ ਹੀ। ਉਸ ਤੋਂ ਬਾਅਦ ਫਿਰ ਏਕਾ ਉਸਾਰਨਾ ਵਾ, ਏਕੇ ਦੇ ਬਾਅਦ ਅਗਲਾ ਪ੍ਰੋਗਰਾਮ ਸਾਡਾ ਆਊਗਾ।
ਮੈਂ ਅੱਜ ਦੇ ਦਿਨ ਤੇ ਮੈਂ ਐਜ ਏ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਪੂਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਅੱਜ ਦਾ ਸ਼ੁਭ ਦਿਹਾੜਾ 26 ਜਨਵਰੀ, ਜਿਸ ਦਿਨ ਇੱਕ ਸੰਵਿਧਾਨ ਬਣਿਆ ਸੀ ਤੇ ਇੱਕ ਕਾਨੂੰਨ ਬਣਿਆ ਸੀ, ਅਸੀਂ ਉਸ ਦਿਹਾੜੇ ਦਾ ਸਵਾਗਤ ਕਰਦੇ ਹਾਂ। ਕਹਿਣਾ ਮੈਂ ਇਹ ਚਾਹੁੰਦਾ ਵੀ ਬੜੀ ਬਦਕਿਸਮਤੀ ਹੈ ਸਾਡੇ ਦੇਸ਼ ਵਾਸੀਆਂ ਦੇ, ਅਸੀਂ ਆਜ਼ਾਦ ਹੋ ਕੇ ਵੀ ਉਹ ਕਾਨੂੰਨ ਦੇ ਵਾਸਤੇ ਜਿਹਦੇ ਆਜ਼ਾਦੀ ਪ੍ਰਾਪਤ ਕੀਤੀ ਸੀ, ਉਹ ਅਜੇ ਤੱਕ ਕਾਨੂੰਨ ਲਾਗੂ ਨਹੀਂ ਹੋ ਸਕਿਆ। ਇੱਥੇ ਸਰਮਾਏਦਾਰਾਂ ਦਾ ਅਜੇ ਵੀ ਕਾਨੂੰਨ ਚੱਲ ਰਿਹਾ, ਲੋਕਾਂ ਦੀ ਲੋਕ ਹਿੱਤਾਂ ਸਰਕਾਰ ਅਜੇ ਤੱਕ ਲੋਕਾਂ ਨੂੰ ਦੇਖਣ ਨੂੰ ਨਹੀਂ ਮਿਲੀ। ਇਹ ਜਿਹੜਾ ਸਾਡਾ ਅੱਜ ਦਾ ਮੁਜ਼ਾਹਰਾ ਆ, ਰੋਸ ਰੈਲੀ ਨਹੀਂ, ਇਹ ਜਾਗੋ ਲਹਿਰੀ ਆ ਵੀ ਇਹੋ ਹੀ ਹੈ ਕਿ ਇਹ ਲੀਡਰਾਂ ਨੂੰ ਆਵਾਜ਼ ਮਤਲਬ ਕਿ ਸੁਚੇਤ ਹੋ ਜਾਣਾ ਚਾਹੀਦਾ ਤੇ ਲੋਕਾਂ ਦੀ ਮਨ ਦੀ ਆਵਾਜ਼ ਨੂੰ ਪਛਾਣਨਾ ਚਾਹੀਦਾ ਵੀ ਲੋਕ ਚਾਹੁੰਦੇ ਆ ਵੀ ਉਹ ਲੀਡਰ ਆਉਣ ਜਿਹੜੇ ਲੋਕਾਂ ਦੀ ਹਿੱਤਾਂ ਦੀ ਗੱਲ ਕਰਨ, ਲੋਕਾਂ ਦੀ ਸੁਰੱਖਿਆ ਦੀ ਗੱਲ ਕਰਨ, ਉਹਨਾਂ ਦੇ ਜਿਹੜੇ ਜਿੰਸਾਂ ਨੇ ਉਹਨਾਂ ਦੇ ਕੀਮਤਾਂ ਦੀ ਗੱਲ ਕਰਨ। ਅਸੀਂ ਉਹ ਲੀਡਰ ਲਿਆਵਾਂਗੇ। ਉਹ ਬਹੁਤ ਦੂਰ ਨਹੀਂ ਸਮਾਂ ਆ ਗਿਆ, ਉਹ ਸਮਾਂ ਸਮਝੋ ਸ਼ੁਰੂਆਤ ਹੋ ਚੁੱਕੀ ਆ। ਇਹਦੇ ਨਤੀਜੇ ਤੁਸੀਂ ਥੋੜ੍ਹੇ ਚਿਰ 'ਚ ਦੇਖੋਗੇ। ਅੱਜ ਦੇ ਦਿਨ 'ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਵੀ ਦਿੰਦੇ ਹਾਂ, ਸ਼ੁਭ ਕਾਮਨਾ ਵੀ ਕਰਦੇ ਹਾਂ ਤੇ ਪ੍ਰਣ ਵੀ ਲੈਂਦੇ ਹਾਂ ਕਿ ਅਸੀਂ ਉਹੋ ਜਿਹਾ ਇੱਕ ਕੰਟਰੀ ਲਿਆਵਾਂਗੇ ਜਿਸ ਵਿੱਚ ਹਰ ਲੋਕਾਂ ਦੀ ਗੱਲ, ਉਹਨਾਂ ਦੇ ਵਿਚਾਰਾਂ ਦੀ ਪੂਰਤੀ ਹੋਏਗੀ, ਉਹਨਾਂ ਦੀ ਚੰਗੀ ਸੋਚ ਜਿਹੜਾ ਵੀ ਰੱਖੇਗਾ ਉਹਦਾ ਲੋਕੀ ਸਵਾਗਤ ਵੀ ਕਰਨਗੇ, ਉਹਨੂੰ ਵੀ ਅੱਗੇ ਲਿਆਵਾਂਗੇ। ਇੰਨੇ ਸ਼ਬਦਾਂ ਨਾਲ ਹੀ ਥੋੜ੍ਹੇ ਜਿਹਾ ਮੈਂ ਫਿਰ ਦੇਸ਼ ਵਾਸੀਆਂ ਦਾ ਧੰਨਵਾਦ ਵੀ ਕਰਨਾ ਤੇ ਸ਼ੁਕਰਗੁਜ਼ਾਰ ਵੀ ਕਰਨਾ। ਸਾਡੀ ਜਥੇਬੰਦੀ ਨੇ ਅੱਜ ਸਿਰ ਮੋੜ ਡਕੌਂਦਾ ਜਥੇਬੰਦੀ ਆ, ਜਿਨ ਬਹੁਤਾਤ 'ਚ ਟਰੈਕਟਰ ਲਿਆ ਕੇ ਇਹ ਸਾਬਤ ਕਰਤਾ ਵੀ ਲੋਕਾਂ 'ਚ ਇਹ ਲਹਿਰ ਬਹੁਤ ਜ਼ਿਆਦਾ ਪ੍ਰਚਲਿਤ ਹੋ ਸਕਦੀ ਆ ਤੇ ਇਹ ਊਰਜਾ ਹਰ ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚਾਵਾਂਗੇ। ਇਹ ਸਾਡਾ ਪ੍ਰਣ ਹੈ, ਇਹੋ ਸਾਡਾ ਸੰਕਲਪ ਹੈ, ਇਹੋ ਸਾਡੇ ਮਨ ਦੀ ਆਵਾਜ਼ ਹੈ। ਇੰਨੇ ਲਫ਼ਜ਼ਾਂ ਨਾਲ ਫਿਰ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਾਸੀਆਂ ਨੂੰ ਖੁਸ਼ਖਬਰੀ ਦੀ ਵਧਾਈ, ਮੁਬਾਰਕਬਾਦ, ਮੁਬਾਰਕਬਾਦ।
ਅੱਜ ਅਸੀਂ ਪੂਡਾ ਕਲੋਨੀ 'ਚ ਸਾਰੀ ਤਹਿਸੀਲ ਦੇ ਟਰੈਕਟਰ ਵੱਧ ਤੋਂ ਵੱਧ 200 ਪਹੁੰਚ ਗਏ ਆ, ਹੋਰ ਵੀ ਧੜਾ ਧੜ ਆ ਰਹੇ ਆ। ਬਹੁਤ ਗਿਣਤੀ ਵੱਧ ਰਹੀ ਹੈ। ਜਨਤਾ ਵਿੱਚ ਬਹੁਤ ਇਹਨਾਂ ਦੇ ਜ਼ੁਲਮ ਦੇ ਖਿਲਾਫ ਜੋਸ਼ ਹੈ ਔਰ ਬੜੇ ਹੋਸ਼ ਦੇ ਨਾਲ ਬਿਨਾਂ ਕਿਸੇ ਹੁੱਲੜਬਾਜ਼ੀ ਦੇ ਆਰਾਮਦਾਇਕ ਇਹ ਮਾਰਚ ਕੀਤਾ ਜਾਊਗਾ। ਔਰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਤੋਂ ਮੁੱਕਰੇ ਹੋਏ ਆ, ਉਹਨਾਂ ਨੂੰ ਦੁਬਾਰਾ ਜਿਹੜਾ ਸਾਡੇ ਵਿੱਚ ਥੋੜ੍ਹਾ ਜਿਹਾ ਫਰਕ ਪਿਆ ਸੀ ਯੂਨੀਅਨ ਦੇ ਵਿੱਚ, ਉਹਨੂੰ ਵੀ ਕਵਰ ਕਰ ਲਿਆ ਗਿਆ, ਏਕਾ ਕਰ ਲਿਆ ਗਿਆ ਤੇ ਅਸੀਂ ਫਿਰ ਪਹਿਲੇ ਦੀ ਤਰ੍ਹਾਂ ਹੀ ਵੱਧ ਚੜ੍ਹ ਕੇ ਹਿੱਸਾ ਲੈ ਕੇ ਤੇ ਆਪਣੀਆਂ ਮੰਗਾਂ ਨੂੰ ਮਨਾ ਕੇ ਰਵਾਂਗੇ।